ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੇ ਸ਼ਲਗਮ ਲਏ ਅੱਜ, ਤੇ ਇਹਨਾਂ ਨੂੰ ਨਾ, ਮੈਂ ਤੇ ਇੰਨੇ ਕੁ ਸ਼ਲਗਮ ਸੀ ਜਿੱਦਾਂ ਨਾ, ਉਹਦੇ ਕੋਲ ਨਾ ਜ਼ਿਆਦਾ ਸ਼ਲਗਮ ਨਹੀਂ ਸੀ ਹੈਗੇ, ਪਰ ਫਿਰ ਮੈਂ ਨਾ ਲੈ ਲਏ। ਮੈਂ ਕਿਹਾ ਚਲੋ ਅੱਜ ਲੈਨੇ ਆਂ ਸ਼ਲਗਮ ਤੇ ਬਣਾਵਾਂਗੇ, ਕਿਉਂਕਿ ਮੈਨੂੰ ਬਹੁਤ ਪਸੰਦ ਨੇ। ਨਾਲ ਵਿੱਚ ਪਾਲਕ ਪਾ ਕੇ ਨਾ ਫਿਰ ਸ਼ਲਗਮ ਬਣਾਵਾਂਗੇ। ਤੇ ਮੈਨੂੰ ਬਹੁਤ ਵਧੀਆ ਲੱਗਦੇ ਆ। ਫਿਰ ਉਹਦੇ ਕੋਲ ਅੱਜ ਇੰਨੇ ਸੀ, ਕਿਉਂਕਿ ਜਦੋਂ ਉਹਦੇ ਕੋਲ ਸਬਜ਼ੀ ਲਈ ਨਾ, ਫਿਰ ਸ਼ਲਗਮ ਥੋੜ੍ਹੇ ਜਿਹੇ ਸੀਗੇ ਤੇ ਮੈਂ ਕਿਹਾ ਚੱਲ ਕੋਈ ਨਹੀਂ, ਦੇ ਦੇ, ਜਿੰਨੇ ਵੀ ਹੈਗੇ ਆ ਦੇ ਦੇ, ਮੈਂ ਸਬਜ਼ੀ ਬਣਾਵਾਂਗੀ, ਕਿਉਂਕਿ ਮੈਨੂੰ ਬਹੁਤ ਫੇਵਰਟ ਆ ਮੇਰੇ ਤੇ ਸ਼ਲਗਮ। ਤੇ ਹੁਣ ਮੈਂ ਇਸ ਤਰ੍ਹਾਂ ਹੀ ਛਿੱਲ ਕੇ ਰੱਖ ਲੈਣੀ, ਫਿਰ ਇਹਨਾਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ, ਫਿਰ ਇਹਨਾਂ ਨੂੰ ਕੱਟ ਕੇ ਤੇ ਫਿਰ ਬਣਾਉਂਦੇ ਆ ਸ਼ਲਗਮ ਜਿਹੜੇ ਆ ਨਾ। ਹੁਣ ਮੈਂ ਇਹਦੇ ਵਿੱਚ ਕੱਟ ਲੈਣੀ ਆ। ਆਪਾਂ ਤੇ ਜਿੱਦਾਂ ਮੈਂ ਬਣਾਉਣੀ ਨਾ, ਉਦਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਕਿ ਮੈਨੂੰ ਨਾ ਬਹੁਤ ਤਰ੍ਹਾਂ ਲੋਕੀ ਬਣਾਉਂਦੇ, ਪਰ ਮੈਨੂੰ ਤੇ ਆਹ ਪਾਲਕ ਵਾਲੇ ਜਿਹੜੇ ਨੇ, ਉਹ ਜ਼ਿਆਦਾ ਵਧੀਆ ਲੱਗਦੇ ਨੇ ਤੇ ਮੈਂ ਤੇ ਇਹੀ ਬਣਾਉਣੀ ਆ। ਜ਼ਿਆਦਾਤਰ ਸਾਡੇ ਘਰ ਇਹੀ ਬਣਦੇ ਆ ਪਾਲਕ ਵਾਲੇ। ਜਿੱਦਾਂ ਸਾਗ ਬਣਾਈਦਾ, ਉਹ ਵੀ ਇਸ ਤਰ੍ਹਾਂ ਹੀ ਲੱਗਦਾ ਵਾ, ਜਿੱਦਾਂ ਇਹ ਵੀ ਸਾਗ ਵਾਂਗੂ ਹੀ ਬਣਦਾ ਵਾ। ਸ਼ਲਗਮ ਬਣਦੇ ਨੇ ਜਿਹੜੇ ਨਾ, ਇਦਾਂ ਕੱਟ ਲੈਣੇ ਆ ਤੇ ਕੁੱਕਰ ਦੇ ਵਿੱਚ ਮੈਂ ਪਾਣੀ ਰੱਖ ਦਿੱਤਾ ਵੈਸੇ। ਕੁੱਕਰ ਦੇ ਵਿੱਚ ਹੁਣ ਗਰਮ ਹੁੰਦਾ ਪਿਆ ਪਾਣੀ ਤੇ ਪਾਲਕ ਨੂੰ ਮੈਂ ਧੋ ਕੇ ਤੇ ਕੱਟ ਕੇ ਵਿੱਚ ਪਾ ਦਾਂਗੀ। ਇਸ ਤਰ੍ਹਾਂ ਬਸ ਮੋਟੇ ਮੋਟੇ ਭਾਵੇਂ ਕੱਟ ਲਓ ਤੁਸੀਂ, ਇਹ ਤੇ ਆਪਾਂ ਇਹਨਾਂ ਦਾ ਕੋਈ ਨਹੀਂ ਹੁੰਦਾ ਕਿ ਆਪਾਂ ਕਿੱਦਾਂ ਦੇ ਕੱਟਦੇ ਆ। ਇੰਨੇ ਜ਼ਿਆਦਾ ਸ਼ਲਗਮ ਨਹੀਂ ਸੀ ਹੈਗੇ, ਤਾਂ ਕਰਕੇ ਪਾਲਕ ਵੀ ਉਸ ਹਿਸਾਬ ਦੇ ਨਾਲ ਹੀ ਆਪਾਂ ਪਾਵਾਂਗੇ। ਪਾਲਕ ਮੈਂ ਇੰਨੀ ਲੈ, ਪਾਲਕ ਜਿਹੜੀ ਹੈ ਨਾ, ਉਹ ਆਪਾਂ ਇਦਾਂ ਪਾ ਦਾਂਗੇ ਇਹਦੇ ਵਿੱਚ, ਮੈਂ ਪਾ ਦਾਂਗੀ। ਤੇ ਇਹਦੇ ਵਿੱਚ ਨਾ ਹਲਦੀ ਪੈਣੀ ਹੈ ਥੋੜ੍ਹੀ, ਹਲਦੀ ਤੇ ਨਮਕ ਪੈਣਾ ਤੇ ਮਿਰਚਾਂ ਜਿਹੜੀਆਂ ਉਹ ਬਾਅਦ ਚ ਆਪਾਂ ਤੜਕੇ ਦੇ ਵਿੱਚ ਬਾਕੀ ਸਭ ਕੁਝ ਪਾਵਾਂਗੇ। ਇਹਦੇ ਵਿੱਚ ਕੱਲਾ ਹਲਦੀ ਥੋੜ੍ਹੀ ਪਾਉਣੀ ਹੈ ਤੇ ਨਮਕ ਪੈਣਾ ਬਸ। ਤੇ ਵਿਸਲਾਂ ਮਰਵਾ ਲੈਣੀ ਆ। ਹੁਣ ਘੋਟਣਾ ਵਾ ਇਹਨਾਂ ਨੂੰ ਤੇ ਅੱਲਣ ਪਾ ਕੇ ਘੋਟਦੇ। ਮੱਕੀ ਦਾ ਆਟਾ ਪਾਵਾਂਗੀ ਮੈਂ ਇਹਦੇ ਵਿੱਚ ਨਾ। ਮੱਕੀ ਦਾ ਆਟਾ ਵਾ ਤੇ ਜਿੰਨਾ ਕੁ ਉਹਦੇ ਹਿਸਾਬ ਨਾਲ ਹੀ ਮੱਕੀ ਦਾ ਆਟਾ ਆਪਾਂ ਪਾ ਲੈਂਦੇ ਹੁੰਦੇ ਆ, ਜਿੰਨਾ ਕੁ ਸਾਡੀ ਇਹ ਸ਼ਲਗਮ ਹੋਣ। ਇਸ ਕਰਕੇ ਜ਼ਿਆਦਾ ਨਹੀਂ ਪੈਣਾ ਹੈਗਾ, ਕਿਉਂਕਿ ਸ਼ਲਗਮ ਥੋੜ੍ਹੇ ਹੀ ਆ, ਇੰਨੇ ਜ਼ਿਆਦਾ ਨਹੀਂ ਆ। ਉਸ ਹਿਸਾਬ ਦੇ ਨਾਲ ਸ਼ਲਗਮਾਂ ਦੇ ਵਿੱਚ ਪਾ ਲਈਦਾ ਮੱਕੀ ਦਾ ਆਟਾ। ਬਹੁਤ ਸਵਾਦ ਲੱਗਦੀ। ਮੈਂ ਤੇ ਅੱਜ ਨਾ ਮੱਕੀ ਦੀ ਰੋਟੀ ਬਣਾਵਾਂਗੀ ਨਾ। ਸ਼ਲਗਮਾਂ ਦੇ ਨਾਲ ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ। ਤੇ ਸ਼ਲਗਮ ਨੂੰ ਜ਼ਿਆਦਾ ਕੁਝ ਨਹੀਂ, ਜ਼ਿਆਦਾ ਨਹੀਂ ਘੋਟਣ ਦੀ ਜ਼ਰੂਰਤ ਪੈਂਦੀ, ਝੱਟ ਹੀ ਇਦਾਂ ਹੀ ਹੋ ਜਾਂਦੇ ਆ ਸ਼ਲਗਮ। ਥੋੜ੍ਹੇ ਜਿਹੇ ਆਪਾਂ ਰਿੰਨ੍ਹ ਲਾਂਗੇ ਇਦਾਂ, ਫਿਰ ਤੜਕਾ ਲਾਵਾਂਗੇ ਬਾਅਦ ਵਿੱਚ। ਮੈਂ ਪਿਆਜ਼ ਤੇ ਅਦਰਕ ਕੱਟ ਲਿਆ, ਇਹ 'ਚ ਲਸਣ ਨਹੀਂ ਆਪਾਂ ਪਾਉਂਦੇ, ਸ਼ਲਗਮਾਂ ਵਿੱਚ ਲਸਣ ਨਹੀਂ ਪੈਂਦਾ ਹੈਗਾ। ਤੇ ਇਹ ਆਪਾਂ ਮੈਂ ਨਾ ਕੱਟ ਕੇ ਰੱਖ ਲਿਆ ਤੇ ਬਸ ਹੁਣ ਨਾ ਤੜਕਾ ਹੀ ਲਗਾਉਣਾ ਵਾ। ਤੇ ਤੜਕਾ, ਸੌਰੀ ਹੈ, ਮੈਂ ਨਾ ਰੋਟੀ ਅਸਲ ਵਿੱਚ ਇਹਨਾਂ ਨੂੰ ਦੇ ਦਿੱਤੀ ਹੈ ਰੋਟੀ ਤੇ ਤੜਕਾ ਵਗੈਰਾ ਲਗਾ ਲਿਆ, ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਲਾਈਵ ਕਰਨਾ ਸੀਗਾ ਨਾ। ਤੇ ਇਦਾਂ ਮੱਖਣ ਪਾ ਕੇ ਸਾਨੂੰ ਵਧੀਆ ਲੱਗਦਾ, ਮੱਖਣ ਵਿੱਚ ਪਾਇਆ ਹੋਇਆ, ਨਾਲ ਅਚਾਰ, ਨਾਲ ਮਿਰਚ ਲਵਾਂਗੇ ਤੇ ਮੱਕੀ ਦੀ ਰੋਟੀ ਖਾਂਦੇ ਆ। ਤੇ ਇਹਨਾਂ ਨੂੰ ਮੈਂ ਦੇ ਦਿੱਤੀ ਸੀਗੀ ਤੇ ਮੈਂ ਵੀਡੀਓ ਬਣਾਈ ਨਹੀਂ ਕਿਉਂਕਿ ਉਦੋਂ ਮੈਂ ਲਾਈਵ ਹੀ, ਲਾਈਵ ਦੇ ਵਿੱਚ ਹੀ ਮੈਂ ਸਬਜ਼ੀ ਸੁਬਜ਼ੀ ਨੂੰ ਤੜਕਾ ਜਿਹੜਾ ਲਾਇਆ ਨਾ, ਲਾਈਵ ਦੇ ਵਿੱਚ ਹੀ ਲਾ ਦਿੱਤਾ ਸੀਗਾ, ਇਸ ਕਰਕੇ ਮੈਂ ਸ਼ੇਅਰ ਨਹੀਂ ਕੀਤੀ। ਤੇ ਹੁਣ ਮੈਂ ਰੋਟੀ ਲੱਗੀ ਸੀਗੀ ਖਾਣ। ਤੇ ਪਲਾਸਟਿਕ ਦੀ, ਇਹਨੂੰ ਇਗਨੋਰ ਕਰਿਓ ਪਲੀਜ਼, ਤੁਸੀਂ ਕਹਿਣਾ ਪਲਾਸਟਿਕ ਦੀ ਆ ਕੌਲੀ। ਤੇ ਇਸ ਕਰਕੇ ਮੈਂ ਇਹਦੇ 'ਚ ਨਾ ਮਾਈਕਰੋ ਦੇ ਵਿੱਚ ਰੱਖ ਕੇ ਤੇ ਇਦਾਂ ਮੈਂ ਗਰਮ ਕਰ ਲੈਂਦੀ ਆ ਸਬਜ਼ੀ। ਤੇ ਵਧੀਆ ਗਰਮ ਗਰਮ ਹੀ ਚੰਗੀ ਲੱਗਦੀ ਹੈ ਨਾ ਸਬਜ਼ੀ ਹੋਵੇ ਤੇ ਵਿੱਚ ਮੱਖਣ ਪਾਇਆ ਹੋਏ ਤੇ ਗਰਮ ਗਰਮ ਵਧੀਆ ਲੱਗਦੀ ਹੈ। ਤੇ ਹੁਣ ਮੈਂ ਖਾ ਲਵਾਂ, ਇੰਜੋਏ ਕਰਾਂ ਮੱਕੀ ਦੀ ਰੋਟੀ। ਇਹਦੇ ਨਾਲ ਸਾਗ ਵੈਸੇ ਕਰਦੀ ਹੁੰਦੀ ਆ। ਤੇ ਇਹਦੇ ਨਾਲ ਜਿੱਦਾਂ ਹੁਣ ਮੈਂ ਸਾਗ ਉਹਦੇ ਨਾਲ ਕੀਤਾ ਨਾ, ਦਾਤਰੀ ਦੇ ਨਾਲ, ਮੈਂ ਤੇ ਸਗੋਂ ਮੇਰਾ ਫਿਰ ਵੀ ਮੋਟਾ ਵਾ ਸਾਗ। ਤੇ ਸਾਡੇ ਮੰਮੀ ਸਾਗ ਜਦੋਂ ਕਰਦੇ ਹੁੰਦੇ ਸੀ ਨਾ, ਦਾਤਰੀ ਦੇ ਨਾਲ, ਦਾਤਰ ਦੇ ਨਾਲ ਕਰਦੇ ਹੁੰਦੇ ਸੀ ਨਾ ਸਾਗ ਇਹਦੇ ਨਾਲ, ਤੇ ਉਦੋਂ ਇੰਨਾ ਬਰੀਕ ਸਾਗ ਕਰਦੇ ਸੀ ਨਾ, ਜਿੱਦਾਂ ਚੀਰਨੀ ਲੈ ਕੇ। ਹੁਣ ਸਾਨੂੰ ਤੇ ਇੰਨਾ ਵੇਖੋ ਵੀ ਸਾਗ ਮੈਨੂੰ ਬਾਅਦ ਹੁਣ ਹੀ ਇਹ ਵੀ ਆਇਆ, ਮੈਨੂੰ ਉਦੋਂ ਨਹੀਂ ਪਹਿਲਾਂ ਕੱਟਣਾ ਆਉਂਦਾ ਹੁੰਦਾ ਦਾਤਰ ਦੇ ਨਾਲ ਵੀ। ਪਰ ਫਿਰ ਵੀ ਹੁਣ ਕੰਮ ਚਲਾਊ ਜੇ ਕਰਨਾ ਪਵੇ ਫਿਰ ਕਰ ਸਕਦੇ ਆ ਆਪਾਂ। ਪਰ ਜਿੱਦਾਂ ਮੰਮੀ ਦੇ ਟਾਈਮ ਦੀ ਗੱਲ ਕਰਦੀ, ਮੰਮੀ ਸਾਡੇ ਕਰਦੇ ਹੁੰਦੇ ਸੀਗੇ ਸਾਗ ਹੱਥ ਦੇ ਨਾਲ ਤੇ ਬਹੁਤ ਬਰੀਕ ਕੱਟਦੇ ਹੁੰਦੇ ਸੀ। ਹੁਣ ਵੀ ਜਿਹੜੇ ਹੱਥ ਤੇ ਕੱਟਦੇ ਆ ਨਾ, ਉਹਨਾਂ ਨੂੰ ਪਤਾ ਹੋਏਗਾ ਬਹੁਤ ਬਰੀਕ ਕੱਟਦੇ ਨੇ। ਤੇ ਇਹ ਮੁੜ ਕੇ ਬਾਅਦ ਵਿੱਚ ਤੇ ਆਪਾਂ ਇਹਦੇ ਤੇ ਹੀ ਸਾਗ ਲੱਗ ਗਏ ਸੀਗੇ ਇਸ ਤਰ੍ਹਾਂ ਕਰਨ ਵਾਸਤੇ। ਤੇ ਇਹ ਆਸਾਨ ਤਰੀਕਾ ਹੋ ਗਿਆ ਹੁਣ ਜੀ। ਪਹਿਲਾਂ ਹੁੰਦਾ ਸੀਗਾ ਦਾਤਰ ਦੇ ਕਰਨਾ, ਤੇ ਹੁਣ ਅੱਗੇ ਹੁਣ ਤੇ ਸੌਖੇ ਕੰਮ ਬਹੁਤ ਨੇ। ਆਪਾਂ ਸਾਗ ਨੂੰ ਏਦਾਂ ਕੱਟ ਸਕਦੇ ਆ ਤੇ ਇਹ ਆਸਾਨ ਤਰੀਕਾ ਹੀ ਹੋ ਗਿਆ ਹੁਣ। ਇਸ ਤਰ੍ਹਾਂ ਲਾਈ ਜਾਵਾਂਗੇ ਨਾਲੋਂ ਨਾਲ ਤੇ ਨਾਲ ਨਾਲ ਸਾਗ ਨੂੰ ਆਪਾਂ ਕੱਟੀ ਜਾਵਾਂਗੇ। ਇਹਦਾ ਤੇ ਬਰੀਕ ਹੁੰਦਾ ਹੀ ਹੁੰਦਾ ਵਾ ਸਾਗ, ਕਿਉਂਕਿ ਇਹ ਬਰੀਕ ਹੀ ਕੱਟਿਆ ਜਾਂਦਾ ਇਹਦੇ ਨਾਲ। ਮੈਂ ਲਿਫਾਫਾ ਰੱਖ ਲਿਆ ਸੀਗਾ, ਲਿਫਾਫਾ ਸਾਫ਼ ਆ ਮੇਰਾ, ਤੇ ਇਹਦੇ ਤੇ ਹੀ ਮੈਂ ਕੱਟ ਲਵਾਂਗੀ। ਹੁਣ ਅੱਗੇ ਜਦੋਂ ਸਾਗ ਆਪਾਂ ਕੱਟਿਆ ਕਰਨਾ, ਇਦਾਂ ਹੀ ਕੋਈ ਨਾ ਕੋਈ ਚੀਜ਼ ਜਿੱਦਾਂ ਇਹਨੂੰ ਧੋ ਕੇ ਆਪਾਂ ਰੱਖ ਸਕਦੇ ਹਾਂ ਲਿਫਾਫੇ ਨੂੰ, ਬਾਅਦ ਵਿੱਚ ਫੇਰ ਇਦਾਂ ਹੀ ਵਰਤ ਸਕਦੇ ਹਾਂ। ਤੇ ਇਦਾਂ ਸਾਗ ਇਹ ਆਪਾਂ ਇਕੱਲੇ ਜਾਣੇ ਵੀ ਕਰ ਸਕਦੇ ਹਾਂ ਇਹਦੇ ਨਾਲ। ਮੈਂ ਤਾਂ ਹੁਣ ਇਕੱਲੀ ਕਰਦੀ ਹਾਂ, ਕਈ ਦੋ ਜਣੇ ਕਰ ਲੈਂਦੇ ਆ ਵੀ ਇੱਕ ਜਣਾ ਚੀਰਨੀ ਲਾਈ ਜਾਂਦਾ ਵਾ ਤੇ ਇੱਕ ਜਣਾ ਸਾਗ ਕੱਟੀ ਜਾਂਦਾ ਇਸ ਤਰ੍ਹਾਂ ਕਰਕੇ। ਪਰ ਮੈਂ ਤੇ ਇਕੱਲੀ ਕਰ ਲੈਂਦੀ ਆ ਸਾਗ ਇਸ ਤਰ੍ਹਾਂ, ਹੁਣ ਆਦਤ ਪੈ ਗਈ ਹੈ ਨਾ। ਮੈਂ ਅੰਦਰ ਸਾਗ ਵੈਸੇ ਰੱਖਿਆ ਹੋਇਆ ਵਾ ਤੇ ਮੈਂ ਥੋੜਾ ਜਿਹਾ ਲਿਆਂਦਾ ਸੀਗਾ ਤੁਹਾਨੂੰ ਇਹ ਦਿਖਾਲਣ ਵਾਸਤੇ, ਫਿਰ ਮੈਂ ਹੋਰ ਵੀ ਸਾਰਾ ਹੁਣ ਕੁਤਰ ਕੇ ਨਾ ਇਸ ਤਰ੍ਹਾਂ ਹੀ ਸਾਗ, ਫਿਰ ਸਾਗ ਇਸ ਤਰ੍ਹਾਂ ਰੱਖ ਦਿੱਤਾ, ਪਾ ਦਿੱਤਾ ਕੁਝ ਆ, ਬਾਅਦ ਚ ਜਦੋਂ ਹੇਠਾਂ ਹੋਊਗਾ ਨਾ ਫੇਰ ਪਾਵਾਂਗੀ। ਇਹਦੇ ਵਿੱਚ ਮਿਰਚਾਂ ਤੇ ਲਸਣ ਜਿਹੜਾ ਉਹ ਹੁਣ ਮੈਂ ਲੱਗੀ ਆ, ਵੇਖੋ ਲਸਣ ਛਿੱਲਣਾ ਵਾ ਹਜੇ। ਲਸਣ ਛਿੱਲ ਕੇ ਫਿਰ ਲਸਣ ਵੀ ਮੈਂ ਨਾਲੇ ਇਹਦੇ ਪਾ ਦੇਣਾ ਤੇ ਨਮਕ ਪਾ ਦੇਣਾ। ਬਸ ਇਹੀ ਚੀਜ਼ਾਂ ਪਾਉਣੀਆਂ, ਨਮਕ ਤੇ ਲਸਣ ਲੁਸਣ ਪਾ ਕੇ ਤੇ ਇਹਨੂੰ ਬੰਦ ਕਰ ਦਾਂਗੇ। ਪਹਿਲਾਂ ਮੈਂ ਸਾਰਾ ਪਾ ਕੇ ਫੇਰ ਬੰਦ ਕਰਾਂਗੀ ਇਹਨੂੰ। ਇਹ ਜਦੋਂ ਹੇਠਾਂ ਹੁੰਦਾ ਨਾ, ਫਿਰ ਇਹਨੂੰ ਆਪਾਂ ਹੇਠਾਂ ਕਰਕੇ ਤੇ ਫਿਰ ਪਾ ਕੇ ਫਿਰ ਬਾਅਦ ਵਿੱਚ ਬੰਦ ਕਰਾਂਗੀ ਇਹਨੂੰ। ਹਲਦੀ ਅਦਰਕ ਪਾ ਕੇ ਚਾਹ ਬਣਾਉਣ ਲੱਗੀ ਹਾਂ।
ਅਦਰਕ ਵਾਲੀ ਚਾਹ ਮੈਨੂੰ ਵੈਸੇ ਜ਼ਿਆਦਾ ਪਸੰਦ ਵਾ, ਤੇ ਜਿੱਦਾਂ ਹੁਣ ਥੋੜੀ ਦੇਰ ਵਿੱਚੋਂ ਚੇਂਜ ਕਰ ਲਈਦਾ ਵਾ ਕਿ ਵਿੱਚ ਇਲਾਇਚੀਆਂ, ਲੌਂਗ ਵੀ ਪਾ ਲਈਦੇ ਆ। ਇਹ ਹੁਣ ਹੇਠਾਂ ਹੋ ਜਾਏਗਾ ਨਾ, ਏਦਾਂ ਕਰਕੇ ਹੇਠਾਂ ਕਰ ਲੈਣਾ ਸਾਗ ਨੂੰ। ਹੈ ਮੈਂ ਨਮਕ ਨਹੀਂ ਵੈਸੇ ਪਾਇਆ, ਨਮਕ ਤਾਂ ਵੈਸੇ ਹੁਣੇ ਪਾਉਂਦੀ ਆ ਨਮਕ ਵੀ, ਹੈ ਨਮਕ ਪਾਇਆ ਨਹੀਂ ਆ। ਇਹ ਛੋਟੇ ਕੁੱਕਰ 'ਚ ਹੀ ਹੋ ਗਿਆ ਕਿਉਂਕਿ ਇਹ ਕੁੱਕਰ ਸਗੋਂ ਛੋਟਾ ਵਾ। ਮੈਂ ਹੁਣ ਨਾ ਚਾਹੁੰਦੀ ਆ ਵੀ 5 ਲੀਟਰ ਦਾ ਵੀ ਲਿਆਵਾਂਗੀ ਕਿਸੇ ਵੇਲੇ, ਨਾਰਮਲ ਜਿੱਦਾਂ ਸਾਗ ਹੁੰਦਾ ਨਾ ਓਨਾ ਕੁ। ਇਹ ਹੁਣ ਇਹ 'ਚ ਫਿਰ ਥੋੜਾ ਹੀ ਵੈਸੇ ਬਣਦਾ ਸਾਗ। ਜਿਹੜਾ 5 ਲੀਟਰ ਵਾਲਾ ਉਹ ਨਾਰਮਲ ਵਾ ਤੇ ਇੱਕ 10 ਲੀਟਰ ਵਾਲਾ ਵਾ ਸਾਡੇ। ਲਸਣ ਹੁਣ ਮੈਂ ਕਰਨਾ, ਮੈਂ ਕਿਹਾ ਪਹਿਲਾਂ ਚਾਹ ਪੀ ਲਾਂ, ਫਿਰ ਬਾਅਦ ਵਿੱਚ ਲਸਣ ਉੱਤੇ ਪਾ ਕੇ ਨਾ ਇਹਦੇ ਵਿੱਚ ਫਿਰ ਬੰਦ ਕਰ ਦਾਂਗੀ। ਆ ਦੇਖੋ, ਇਹਨਾਂ ਦੀ ਕਿਹੜਾ ਦਵਾਂ ਫਲੇਵਰ? ਆ ਲਓ ਫੜੋ, ਉਠੋ, ਖਾ ਕੇ ਦੇਖੋ ਕਿੱਦਾਂ।
ਟੇਸਟੀ ਹੈ।
ਟੇਸਟੀ ਹੈ। ਆ ਲਓ, ਆਹ ਦੂਸਰਾ ਫਲੇਵਰ ਵੀ ਲੈ ਕੇ ਵੇਖੋ। ਇੱਧਰ ਕਰਿਓ, ਪਾਣੀ ਇਹਦੇ ਚੋਂ ਨਾ ਨਿਕਲ ਜਾਣਾ।
ਮਿੱਠਾ ਦਿਓ।
ਮਿੱਠਾ ਨਹੀਂ ਹੈ ਇਹ। ਉਹ ਵਾ ਅਨਾਰ ਵਾਲਾ ਹੁੰਦਾ ਥੋੜਾ ਜਿਹਾ। Thank you, thank you Mandeep. ਹੁਣ ਆਪਾਂ ਗੋਲ ਗੱਪੇ ਇੰਜੋਏ ਕਰਦੇ ਆ। ਤੇ ਮੈਂ ਕਿਹਾ ਮਨਦੀਪ ਨੇ ਰਾਤੀ ਭੇਜਿਆ ਸੀਗਾ, ਹੁਣ ਚਾਟ ਵੀ ਇਹ ਵੀ ਮੈਂ ਬਣਾ ਕੇ ਤੇ ਹੁਣ ਇਹ ਵੀ ਖਾਵਾਂਗੇ ਆਪਾਂ। ਤੇ ਬਹੁਤ ਸਵਾਦ ਸੀਗੀ। ਤੇ ਗੋਲ ਗੱਪੇ ਤੇਰੇ ਅੰਕਲ ਨੇ ਹੁਣ ਦੱਸ ਦਿੱਤੇ ਆ ਕਿ ਕਿੱਦਾਂ ਵਾ, ਤੇ ਸਵਾਦ ਆ ਗੋਲ ਗੱਪੇ ਵੀ। ਪਾਣੀ ਲੈਣਾ ਕੋਈ ਹੋਰ ਫਲੇਵਰ? ਆ ਪੀ ਕੇ ਦੇਖੋ ਫਲੇਵਰ ਏਦਾਂ। ਇਹ ਮਿੱਠਾ ਵਾ? ਇਹ ਮਿੱਠਾ, ਖੱਟਾ?
ਹਿੰਗ ਪਾਈ ਵਿੱਚ।
ਹਿੰਗ ਵਾਲਾ।
ਹਿੰਗ ਮੈਨੂੰ ਚੰਗਾ ਲੱਗਦਾ।
ਹਾਂ, ਇਹ ਹਿੰਗ ਵਾਲਾ ਨਹੀਂ ਜ਼ਿਆਦਾ, ਮਤਲਬ ਇਹ ਨਹੀਂ ਹਿੰਗ ਵਾਲਾ, ਇਹ ਕੋਈ ਚੀਜ਼ ਵਿੱਚ ਵੀ ਸਾਨੂੰ ਹਿੰਗ ਨਹੀਂ ਪਾਉਣ ਦਿੰਦੇ ਹੈਗੇ। ਤੇ ਵੈਸੇ ਤੇ ਇਹ ਵਧੀਆ ਵਾ, ਸਵਾਦ ਆ, ਪਰ ਹਿੰਗ ਇਹ ਨਹੀਂ ਵਰਤਦੇ, ਨਾ ਹੀ ਕਿਸੇ ਚੀਜ਼ 'ਚ ਪਾਉਣ ਦਿੰਦੇ ਆ ਹਿੰਗ। ਇਹ ਪੀ, ਉਹ ਡੁੱਲ ਨਾ ਜਾਏ। ਇਹ ਸਵਾਦ ਆ? ਹਾਂ, ਬਹੁਤ ਸਵਾਦ ਆ, ਬਹੁਤ। ਚਲੋ ਮੈਂ ਹੁਣ ਬਾਅਦ ਚ ਮਿਲਦੀ ਆ, ਖਾ ਲਾਂ ਪਹਿਲਾਂ। ਇਦਾਂ ਸਾਗ ਇੰਨਾ ਹੋ ਗਿਆ ਨੇ, ਅੱਧਾ ਜਿੱਦਾਂ ਸਾਗ ਤੇ ਵੈਸੇ ਹੋ ਹੀ ਗਿਆ ਜ਼ਿਆਦਾਤਰ। ਮੈਂ ਥੋੜਾ ਜਿਹਾ ਜੇ ਹੋਰ ਕਰਾਂਗੀ ਸਾਗ, ਉਦਾਂ ਤੇ ਹੋ ਗਿਆ ਸਾਗ, ਪਰ ਮੈਂ ਥੋੜਾ ਜਿਹਾ ਹੋਰ ਜੇ ਸਾਗ ਕਰਾਂਗੀ। ਤੇ ਏਦਾਂ ਕਿਹਨੂੰ ਕਿਹਨੂੰ ਪਸੰਦ ਆ? ਸਾਡੇ ਮੰਮੀ ਹੁੰਦੇ ਸੀ ਕਿ ਨਾ, ਇਹਨਾਂ ਨੂੰ ਤੇ ਮੈਂ ਕੌਲੀ ਚ ਪਾ ਕੇ ਦੇਣ ਲੱਗੀ ਨਾ ਇਸ ਤਰ੍ਹਾਂ ਕਰਕੇ, ਤੇ ਮੰਮੀ ਸਾਡੇ ਪਤਾ ਕੀ ਕਰਦੇ ਹੁੰਦੇ ਸੀਗੇ, ਇਹ ਵੀ ਨਾਲ ਦੋਨੋਂ ਹੀ ਮਾਂ ਪੁੱਤ ਏਦਾਂ ਕਰਕੇ ਤੇ ਵਿੱਚ ਮਲਾਈ ਜਾਂ ਮੱਖਣ ਪਾ ਲੈਣਾ ਤੇ ਰੋਟੀ ਦੇ ਨਾਲ ਖਾਣਾ। ਮੰਮੀ ਤੇ ਰੋਟੀ ਦੇ ਉੱਤੇ ਪਾ ਕੇ ਨਾ, ਰੋਟੀ ਦੇ ਉੱਪਰ ਹੀ ਪਾ ਲੈਂਦੇ ਹੁੰਦੇ ਸੀਗੇ ਤੇ ਖਾਂਦੇ ਹੁੰਦੇ ਸੀਗੇ ਏਦਾਂ ਹੀ। ਤੇ ਇਹਨਾਂ ਨੂੰ ਤੇ ਮੈਂ ਉੱਪਰੋਂ ਪਾ ਕੇ ਨਾ, ਥੋੜਾ ਜਿਹਾ ਇਹਨੂੰ ਕੌਲੀ 'ਚ ਪਾਤਾ ਇਹਨਾਂ ਨੂੰ, ਤੇ ਏਦਾਂ ਕਰਕੇ ਕੱਚਾ ਕੱਚਾ ਹੀ ਖਾਂਦੇ ਹੁੰਦੇ ਆ ਇਹ। ਤੇ ਇਸ ਤਰ੍ਹਾਂ ਵੈਸੇ ਕਈਆਂ ਨੂੰ ਪਸੰਦ ਹੋਏਗਾ ਮੈਨੂੰ ਲੱਗਦਾ ਵਾ। ਤੇ ਜਿਹੜੀਆਂ ਸਾਡੀਆਂ ਮਾਵਾਂ ਸੀਗੀਆਂ, ਉਹਨਾਂ ਨੂੰ ਇਦਾਂ ਪਹਿਲਾਂ ਖਾਂਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਜਦੋਂ ਬਣਦਾ ਹੁੰਦਾ ਸੀ ਸਾਗ, ਉਹਨਾਂ ਰੋਟੀ ਦੇ ਉੱਤੇ ਪਾ ਕੇ ਇਦਾਂ ਹੀ ਸਾਗ ਨਾ ਥੋੜਾ ਜਿਹਾ ਤੇ ਉੱਤੇ ਮਲਾਈ ਮਲੂਈ ਪਾ ਕੇ ਜਾਂ ਮੱਖਣ ਪਾ ਕੇ ਉੱਤੇ ਤੇ ਇਦਾਂ ਰੋਟੀ ਖਾਣੀ। ਹੁਣ ਇਹ ਵੀ ਮੰਗਦੇ ਪਏ ਸੀ, ਕਹਿੰਦੇ ਅੱਧਾ ਕੁ ਹੋ ਗਿਆ ਸਾਗ ਤੇ ਮੈਨੂੰ ਦੇ ਦੇ ਵੀ। ਤੇ ਹੁਣ ਮੈਂ ਖੋਲਿਆ ਸਾਗ ਤੇ ਮੈਂ ਕਿਹਾ ਚੱਲ ਦੇ ਕੇ। ਸਵਾਦ ਤੇ ਹੈਗਾ। ਦੇਖੋ, ਇਹਨਾਂ ਨੇ ਫਿਰ ਉਦਾਂ ਹੀ ਕੀਤਾ, ਜਿੱਦਾਂ ਮੈਂ ਨਾ ਕੌਲੀ ਦੇ ਵਿੱਚ ਪਾਇਆ ਸੀਗਾ, ਇਹਨਾਂ ਨੇ ਫੇਰ ਇਹਦੇ ਵਿੱਚ ਪਾ ਕੇ ਨਾ, ਰੋਟੀ ਦੇ ਉੱਤੇ ਪਾ ਕੇ ਫੇਰ ਖਾਣ ਡੇ। ਮੈਨੂੰ ਲੱਗਦਾ ਇਦਾਂ ਕੋਈ ਜ਼ਿਆਦਾ, ਮੈਂ ਤੇ ਕਦੀ ਇਸ ਤਰ੍ਹਾਂ ਵੈਸੇ ਖਾਧਾ ਨਹੀਂ ਆ, ਪਰ ਮੈਨੂੰ ਲੱਗਦਾ ਕਿ ਇਦਾਂ ਜ਼ਿਆਦਾ ਸਵਾਦ ਲੱਗਦਾ ਵਾ, ਕਿਉਂਕਿ ਮੰਮੀ ਹੁਣੀ ਜਿੱਦਾਂ ਖਾਂਦੇ ਹੁੰਦੇ ਸੀ ਨਾ ਉੱਪਰ, ਤੇ ਇਹ ਵੀ ਇਦਾਂ ਇਹਨਾਂ ਨੇ ਰੋਟੀ ਦੇ ਉੱਤੇ ਪਾ
ਦਿੱਤਾ ਸੀਗਾ ਕੌਲੀ ਦੇ ਵਿੱਚ, ਇਹਨਾਂ ਨੇ ਫੇਰ ਉਹ ਚੱਕ ਕੇ ਨਾ ਰੋਟੀ ਦੇ ਉੱਤੇ ਪਾਇਆ ਵਾ। ਫਿਰ ਇਦਾਂ ਹੀ ਮਜ਼ਾ ਆਉਂਦਾ ਹੋਊਗਾ, ਮੈਨੂੰ ਤਾਂ ਪਤਾ ਨਹੀਂ ਵੈਸੇ, ਕਿਉਂਕਿ ਮੈਂ ਨਹੀਂ ਕਦੀ ਇਦਾਂ ਖਾਂਦੀ, ਪਰ ਸਾਡੇ ਮੰਮੀ ਵੀ ਖਾਂਦੇ ਸੀ ਤੇ ਇਹ ਵੀ ਖਾਂਦੇ ਇਦਾਂ। ਹੁਣ ਮੈਂ ਸਾਗ ਨੂੰ ਵੈਸੇ ਘੋਟ ਹੀ ਲੈਣੀ ਆ, ਸਾਗ ਮੈਨੂੰ ਹੋ ਗਿਆ ਵੈਸੇ। ਅਲਣ ਪਾਣ ਲੱਗੀ ਆ ਹੁਣ ਮੈਂ, ਅਲਣ ਪਾ ਕੇ ਤੇ ਘੋਟ ਲੈਨੇ ਆ ਬਈ। ਥੋੜਾ ਥੋੜਾ ਕਰਕੇ ਮੈਂ ਅਲਣ ਪਾ ਲਾਂਗੀ ਇਹਦਾ, ਮੱਕੀ ਦੇ ਆਟੇ ਦਾ। ਸਾਗ ਮੈਂ ਕਿਹਾ ਦਿਖਾ ਦੇਵਾਂ, ਸਾਗ ਤੇ ਬਹੁਤ ਵਧੀਆ ਬਣ ਗਿਆ। ਦੇਖੋ, ਦਿਖਦਾ ਪਤਾ ਨਹੀਂ ਕਿ ਨਹੀਂ ਦਿਖਦਾ। ਸਾਗ ਆ ਦੇਖੋ, ਸਾਗ ਬਹੁਤ ਵਧੀਆ ਘੋਟਿਆ ਗਿਆ। ਮੈਂ ਸਾਗ ਦਿੱਤਾ ਨਾ ਇਹਨਾਂ ਨੂੰ ਰੋਟੀ ਦੇ ਉੱਤੇ ਪਾ ਕੇ, ਸਾਰਾ ਖਾ ਲਿਆ ਇਹਨਾਂ ਨੇ। ਇਹਨਾਂ ਨੂੰ ਸਵਾਦ ਲੱਗਾ ਕਿਉਂਕਿ ਜਿਹੜਾ ਖਾਂਦਾ ਨਾ। ਤੇ ਮੈਂ ਮੱਖਣ ਵੀ ਕੱਢ ਲਿਆ ਵੈਸੇ, ਮੱਖਣ ਵੀ ਕੱਢ ਲਿਆ ਮੈਂ ਤਾਜ਼ਾ। ਮੈਂ ਕਿਹਾ ਹੈ ਤੇ ਥੋੜਾ ਜਿਹਾ ਹੀ ਆ ਮੱਖਣ, ਪਰ ਇਹ ਆ ਵੀ ਸਾਗ ਦੇ ਵਿੱਚ ਵਧੀਆ ਲੱਗਦਾ। ਹੁਣ ਮੈਂ ਸਾਗ ਨੂੰ ਤੜਕਾ ਨਹੀਂ ਲਗਾਉਣਾ, ਆਪਾਂ ਇਦਾਂ ਹੀ ਸਾਗ ਖਾਵਾਂਗੇ। ਹੁਣ ਜਿਹੜਾ ਸਰਦੀਆਂ ਵਾਲਾ, ਜਿੱਦਾਂ ਹੁਣ ਗੰਦਲਾਂ ਵਾਲਾ ਸਾਗ ਹੀ ਨਾ ਇਹ ਵੀ, ਤੇ ਸਾਨੂੰ ਵਧੀਆ ਸਾਰਿਆਂ ਨੂੰ ਲੱਗਦਾ। ਆਪਾਂ ਉਦੋਂ ਨਹੀਂ ਤੜਕਦੇ ਆਪਾਂ, ਫਿਰ ਅਗਲੇ ਦਿਨ ਜਦੋਂ ਵੀ ਖਾਣਾ ਨਾ, ਅਗਲੇ ਦਿਨ ਖਾਣਾ ਜਦੋਂ ਇੱਕ ਟਾਈਮ ਆਪਾਂ ਤੇ ਇਦਾਂ ਹੀ ਖਾਂਦੇ ਆ ਮੱਖਣ ਪਾ ਕੇ, ਤੇ ਇਸ ਤਰ੍ਹਾਂ ਹੀ ਵਧੀਆ ਲੱਗਦਾ ਸਾਨੂੰ। ਤੇ ਹੁਣ ਬਣ ਗਿਆ ਵਾ। ਤੇ ਹੁਣ ਮੈਂ ਤੇ ਤੁਹਾਨੂੰ ਪਤਾ ਮੈਂ 6:30 ਵਜੇ ਲਾਈਵ ਆਉਣੀ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਾਰਿਆਂ ਨੇ ਬਹੁਤ ਸਪੋਰਟ ਕਰਦੇ ਆ ਸਾਰੇ ਜਣੇ, ਜਿੰਨੇ ਵੀ ਸਾਰੇ ਭੈਣ ਭਰਾ ਨੇ ਮੇਰੇ, ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਹਜੇ ਤੁਹਾਡੀ ਬਹੁਤ ਜ਼ਰੂਰਤ ਆ, ਪਲੀਜ਼ ਆਪਣੀ ਆਪਣੀ ਸਪੋਰਟ ਕਰੋ ਤੁਸੀਂ ਸਾਰੇ ਜਣੇ ਮਿਲ ਕੇ, ਤਾਂ ਕਿ ਸਾਡਾ ਮੋਨੋ ਹੋ ਜੇ ਵੀ, ਮੋਨੀਟਾਈਜ਼ ਹੋ ਜੇ ਸਾਡਾ। ਤੇ ਸਬਸਕ੍ਰਾਈਬ ਪਲੀਜ਼ ਸਾਰੇ ਜਣੇ, ਜੋ ਵੀ ਵੀਡੀਓ ਦੇਖਦਾ ਨਾ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਪਲੀਜ਼ ਕਰ ਦਿਓ। ਤੇ ਹੁਣ ਮੈਂ ਫਿਰ ਲਾਈਵ 6:30 ਵਜੇ ਹੁੰਨੀ ਆ, ਫਿਰ ਸਾਰੇ ਜਣੇ ਜੁੜਿਆ ਕਰੋ, ਲਾਈਵ 'ਚ ਆਇਆ ਕਰੋ ਪਲੀਜ਼। ਤੇ ਤੁਸੀਂ ਜੁੜੋਗੇ ਤੇ ਸਾਨੂੰ ਹੈਲਪ ਹੋਏਗੀ ਸਾਡੀ। ਤੇ ਚਲੋ ਹੁਣ ਮੈਂ ਆਹ ਵੀਡੀਓ ਜਿਹੜੀ ਮੈਂ ਇੰਨੀ ਕੁ ਵੀਡੀਓ ਬਣਾਈ ਆ, ਵੀ ਜ਼ਿਆਦਾ ਨਹੀਂ ਬਣਾਈ, ਕਿਉਂਕਿ ਹੁਣ ਮੈਂ ਨਾ ਹੋ ਜਾਣਾ ਹੈ, ਲਾਈਵ ਹੋਣਾ ਹੈ 6:30 ਵਜੇ, ਤੇ ਹੁਣ 6:15 ਤੇ ਹੋ ਗਏ ਨੇ। ਤੇ ਤੁਹਾਨੂੰ ਇਹ ਵੀਡੀਓ ਮੇਰੀ ਅੱਜ ਵਾਲੀ ਛੋਟੀ ਜਿਹੀ ਵੀਡੀਓ ਮੇਰੀ ਕਿੱਦਾਂ ਦੀ ਲੱਗੀ, ਤੁਹਾਡੇ ਨਾਲ ਸ਼ੇਅਰ ਕੀਤਾ ਸਾਗ ਕਿੱਦਾਂ ਕੱਟਦੇ ਆਪਾਂ। ਤੇ ਹੁਣੇ ਮੇਰੀ ਆਈ ਸੀ, ਹੈਲਪਰ ਆਈ ਸੀ, ਦਾਤਰ ਦੇ ਨਾਲ ਸਾਗ ਤੁਸੀਂ ਕੱਟ ਲੈਂਦੇ ਆ? ਤੇ ਮੈਂ ਕਿਹਾ ਕਿ ਹਾਂ ਕੱਟ ਲੈਣੀ। ਮੈਂ ਕਿਹਾ ਟਾਈਮ ਤੇ ਸਾਰ ਲਈਦਾ ਵਾ, ਵਧੀਆ ਕੱਟਿਆ ਜਾਂਦਾ ਜਿੱਦਾਂ। ਕਹਿੰਦੀ ਸਾਰੇ ਕਰਦ ਦੇ ਨਾਲ, ਸਾਡੇ ਤੇ ਇੱਧਰ ਕਹਿੰਦੀ ਸਾਰੇ ਕਰਦ ਦੇ ਨਾਲ ਹੀ ਕੱਟਦੇ ਆ, ਚਾਕੂ ਦੇ ਨਾਲ। ਤੇ ਮੈਂ ਕਿਹਾ ਨਹੀਂ, ਇਹਦੇ ਨਾਲ ਵੀ ਮੈਂ ਕਰ ਲਈਦਾ ਵੈਸੇ ਤੇ। ਵੈਸੇ ਤੇ ਟੋਕਾ ਜਿਹੜਾ ਹੈਗਾ ਮੈਂ ਜ਼ਿਆਦਾ ਉਹਦੇ ਨਾਲ ਵੀ ਕਰਦੀ ਆ, ਇਹ ਤੇ ਸਿਰਫ ਕਦੀ ਕਦਾਈ ਆ ਵੀ ਜੇ ਕਿਤੇ ਥੋੜਾ ਜਿਹਾ ਹੋਵੇ ਫਿਰ ਕੱਟ ਲਈਦਾ ਇਹਦੇ ਨਾਲ, ਤੇ ਚੱਲ ਜਾਂਦਾ ਕੰਮ ਆਪਣਾ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਪਲੀਜ਼ ਕਰ ਦਿਓ। ਤੁਹਾਡੀ ਹੈਲਪ ਦੀ ਬਹੁਤ ਜ਼ਰੂਰਤ ਹੈ, ਆਪਣੀ ਹੈਲਪ ਜਰੂਰ ਕਰਿਓ ਤੁਸੀਂ। ਤੇ ਚਲੋ ਜੀ, ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ। ਓਕੇ, ਬਾਏ ਜੀ।